ਈਮਾਨਦਾਰੀ ਦੀ ਇੱਕ ਵੱਡੀ ਮਿਸਾਲ ਸਾਹਮਣੇ ਆਈ ਹੈ ਜਿੱਥੇ ਅੱਜ ਦੇ ਸਮੇਂ ਦੇ ਵਿੱਚ ਕੁਝ ਲੋਕ ਐਸ ਕਦਰ ਮੁਨਾਫਕ ਹੋ ਚੁੱਕੇ ਨੇ ਕਿ 10 ਰੁਪਏ ਵੀ ਨਹੀਂ ਛੱਡਦੇ ਤਾਂ ਫਿਰ ਪੈਸੇ ਦਾ ਭਰਿਆ ਪਰਸ ਤਾਂ ਗੱਲ ਹੀ ਕੋਈ ਹੋਰ ਹੈ ਪਰ ਫਤਿਹਗੜ ਚੂੜੀਆਂ ਦੇ ਵਿੱਚ ਇੱਕ ਵੱਡੀ ਵਿਸਾਲ ਵੇਖਣ ਨੂੰ ਮਿਲੀ ਹੈ ਜਿੱਥੇ ਡੇੜਾ ਰੋਡ ਫਤਿਹਗੜ ਸਾਹਿਬ ਵਿਖੇ ਕੁੰਮਣ ਆਇਆ ਕਰਿਆਨਾ ਸਟੋਰ ਗਾਹਕਦਾਇਕ ਪਰਸ ਜਿਹੜਾ ਹੈ ਉਹ ਦੁਕਾਨ ਤੇ ਰਹਿ ਜਾਂਦਾ ਦੁਕਾਨਦਾਰ ਜਿਸ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਨਿਸ਼ਾਨੀ ਦੱਸ ਕੇ ਅਸਲ ਮਾਲਕ ਆਪਣਾ ਪਰਸ ਲਿਜਾ ਸਕਦਾ ਹਾਲਾਂਕਿ ਦੱਸ ਦਈਏ ਕਿ ਜਿੱਥੇ ਇਸ ਦੁਕਾਨਦਾਰ ਨੇ ਉਹ ਪਰਸ ਸਾਮ ਕੇ ਰੱਖਿਆ ਕੋਈ ਹੋਰ ਹੁੰਦਾ ਤਾਂ ਪਰਸ ਚੁੱਪਚੁੱਪ ਪੀਤੇ ਅੰਦਰ ਕਰ ਲੈਣਾ ਸੀ ਤੇ ਭਣਕ ਵੀ ਨਹੀਂ ਲੱਗਣ ਦੇਣੀ ਸੀ ਹਾਲਾਂਕਿ ਕਾਫੀ ਦਿਨ ਬੀਤ ਜਾਣ ਦੇ ਬਾਵਜੂਦ ਕੋਈ ਵੀ ਪਰਸ ਲੈਣ ਨਹੀਂ ਆਇਆ ਤੇ ਹੁਣ ਦੁਕਾਨਦਾਰਾਂ ਦੇ ਵੱਲੋਂ ਮੀਡੀਆ ਸਾਹਮਣੇ ਆ ਕੇ ਐਲਾਨ ਕੀਤਾ ਗਿਆ ਤੇ ਜਿਸ ਕਿਸੇ ਦਾ ਪਰਸ ਹੈ ਨਿਸ਼ਾਨੀ 10 ਕੇ ਆਪਣਾ ਪਰਸ ਲੈ ਜਾਓ ਜੇ ਕਿਸੇ ਨੇ ਇਹ ਨਹੀਂ ਖੜਿਆ ਤਾਂ ਉਹਨਾਂ ਦਾ ਕਹਿਣਾ ਕਿ ਇਹ ਪੈਸੇ ਉਹ ਲੋੜਵੰਦ ਗਰੀਬਾਂ ਨੂੰ ਦੇ ਦੇਣਗੇ ਆਪ ਸਭ ਦੇ ਸੰਗਤਾਂ ਚਰਣਾ ਜੀ ਬੇਨਤੀ ਹੈ ਕਿ ਅੱਜ ਤੋਂ ਹਫ਼ਤਾ ਪਹਿਲਾਂ ਦੁਕਾਨ ਤੇ ਕਾਫੀ ਰੱਜ ਸੀਗਾ ਕੋਈ ਲੇਡੀਜ਼ ਇਦਾਂ ਸੌਦਾ ਲੈਣ ਆਏ ਸਾਨੂੰ ਨਹੀਂ ਪਤਾ ਕਿ ਇਹ ਪਰਸ ਕੌਣ ਇੱਥੇ ਛੱਡ ਗਿਆ ਸ਼ਾਮ ਨੂੰ ਜਦ ਅਸੀਂ ਦੁਕਾਨ ਬੰਦ ਹੋਣਗੇ ਤੇ ਪਰਸ ਇੱਥੇ ਦੁਕਾਨ ਤੇ ਪਿਆ ਸੀਗਾ ਸੋ ਹਫ਼ਤਾ ਇੱਕ ਪਹਿਲਾਂ ਦੀ ਗੱਲ ਆ ਸੋ ਅਸੀਂ ਦੇ ਕੇ 2-4 ਦਿਨ ਤੇ ਕੋਈ ਨਹੀਂ ਆਇਆ ਮਿਲ ਕੇ ਅਸੀਂ ਆਪਣੀ ਇੱਕ ਛੋਟੀ ਜਿਹੀ ਵੀਡੀਓ ਪਾਈ ਉਸ ਵੀਡੀਓ ਨੂੰ ਸੁਣ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾੜ ਸਾਹਿਬ ਜੋ ਸਾਡੇ ਦੇ ਨਗਰ ਦੇ ਹਨ ਪੱਤਰਕਾਰ ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਤੇ ਉਹ ਅੱਜ ਸਾਡੀ ਦੁਕਾਨ ਤੇ ਪਹੁੰਚੇ ਹਨ ਸੋ ਮੈਂ ਚਰਣਾ ਵਿੱਚ ਬੇਨਤੀ ਕਰਦਾ ਹਾਂ ਕਿ ਆਪਣੀ ਇਹ ਪਰਸ ਲੈਡੀ ਪਰਸ ਛੱਡ ਗਏ ਹਨ ਉਹ ਆਪਣੀ ਕੋਈ ਨਿਸ਼ਾਨੀ ਦੱਸ ਕੇ ਤੇ ਇਹ ਪਰਸ ਸਾਡੇ ਕੋਲ ਕੁਮਨ ਕਰਨਾ ਸਟੂਅਰ ਡੇਰ ਰੋਡ ਤੋਂ ਲਿਜਾ ਸਕਦਾ ਹੈ ਭਾਈ ਪੰਜੀ ਸਿੰਘ ਜੀ ਜੇਕਰ ਤੁਹਾਡੇ ਕੋਲ ਹੱਬੇ 10 ਦਿਨ 20 ਦਿਨ ਤੱਕ ਕੋਈ ਕਿੰਨੇ ਦਿਨ ਵੇਟ ਕਰੋ ਕਿ ਜੇ ਨਹੀਂ ਆਉਂਦਾ ਤੇ ਫਿਰ ਇਸ ਪੈਸੇ ਦਾ ਕੀ ਕਰੂ ਅਸੀਂ ਘੜਦੋ ਘੜ ਵੀ ਇੱਕ ਮਹੀਨਾ ਈ ਕਰਾਂਗੇ ਹੋਰ ਅਗਰ ਜੇ ਕੋਈ ਨਾ ਇਹਦਾ ਵਾਲੀ ਵਾਰ ਸਾਇਆ ਤੇ ਇਹ ਅਸੀਂ ਪੈਸੇ ਜਿਹੜਾ ਉਹ ਮੌਤ ਮੇਰ ਬੰਦਿਆਂ ਦੀ ਹਜ਼ੂਰੀ ਦੇ ਵਿੱਚ ਇਹ ਆ ਗਿਣਤੀ ਕਰਕੇ ਤੇ ਇਹ ਲੋੜਵੰਦੋ ਜਿਹੜੇ ਆ ਪੈਸੇ ਮੁਹਈਆ ਕਰ ਦਿਆਂਗੇ ਇੱਕ ਨਾ ਐਡਰੈਸ ਬੋਲੋ ਡੇੜਾ ਰੋਡ ਹਵੇਲੀਆਂ ਹੁਮਨ ਕਰਿਆਨਾ ਸਟੋਰ ਫਤਿਹਗੜ ਚੂੜੀਆਂ ਫੋਨ ਨੰਬਰ 83604 50910 ਇਮਾਨਦਾਰੀ ਦੀ ਇੱਕ ਵੱਡੀ ਮਿਸਾਲ ਸਾਹਮਣੇ ਆਈ ਹੈ ਜਿੱਥੇ ਅੱਜ ਦੇ ਸਮੇਂ ਦੇ ਵਿੱਚ ਕੁਝ ਲੋਕ ਇਸ ਕਦਰ ਮੁਨਾਫਕ ਹੋ ਚੁੱਕੇ ਨੇ ਕਿ 10 ਰੁਪਏ ਵੀ ਨਹੀਂ ਛੱਡਦੇ ਤਾਂ ਫਿਰ ਪੈਸੇ ਦਾ ਭਰਿਆ ਪਰਸਤਾ ਗੱਲ ਹੀ ਕੋਈ ਹੋਰ ਹੈ ਪਰ ਫਤਿਹਗੜ ਚੂੜੀਆਂ ਦੇ ਵਿੱਚ ਇੱਕ ਵੱਡੀ ਵਿਸਾਲ ਵੇਖਣ ਨੂੰ ਮਿਲੀ ਹੈ ਜਿੱਥੇ ਡੇੜਾ ਰੋਡ ਫਤਿਹਗੜ ਸਾਹਿਬ ਵਿਖੇ ਹੁਮਨ ਆਏ ਕਰਿਆਨਾ ਸਟੋਰ ਗਾਹਕ ਦਾ ਇੱਕ ਪਰਸ ਜਿਹੜਾ ਹੈ ਉਹ ਦੁਕਾਨ ਤੇ ਰਹਿ ਜਾਂਦਾ ਦੁਕਾਨਦਾਰ ਜਿਸ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਨਿਸ਼ਾਨੀ ਦੱਸ ਕੇ ਅਸਲ ਮਾਲਕ ਆਪਣਾ ਪਰਸ ਲਿਜਾ ਸਕਦਾ ਹਾਲਾਕੀ ਦੱਸਦੇ ਇਹ ਕਿ ਜਿੱਥੇ ਇਸ ਦੁਕਾਨਦਾਰ ਨੇ ਉਹ ਪਰਸ ਸਾਹਮਣੇ ਰੱਖਿਆ ਹੈ ਕੋਈ ਹੋਰ ਹੁੰਦਾ ਤਾਂ ਪਰਸ ਸੁਪਚੁਪੀਤੇ ਅੰਦਰ ਕਰ ਲੈਣਾ ਸੀ ਤੇ ਭਣਕ ਵੀ ਨਹੀਂ ਲੱਗਣ ਦੇਣੀ ਸੀ ਹਾਲਾਕੀ ਕਾਫੀ ਦਿਨ ਬੀਤ ਜਾਣ ਦੇ ਬਾਵਜੂਦ ਕੋਈ ਵੀ ਪਰਸ ਲੈ ਨਹੀਂ ਆਇਆ ਤੇ ਹੁਣ ਦੁਕਾਨਦਾਰਾਂ ਦੇ ਵੱਲੋਂ মিডিਆ ਸਾਹਮਣੇ ਆ ਕੇ ਐਲਾਨ ਕੀਤਾ ਗਿਆ ਤੇ ਜਿਸ ਕਿਸਦਾ ਪਰਸ ਹੈ ਨਿਸ਼ਾਨੀ ਦੱਸ ਕੇ ਆਪਣਾ ਪਰਸ ਲੈ ਜਾਓ ਜੇ ਕਿਸੇ ਨੇ ਇਹ ਨਹੀਂ ਖੜਿਆ ਤਾਂ ਉਹਨਾਂ ਦਾ ਕਹਿਣਾ ਕਿ ਇਹ ਪੈਸੇ ਉਹ ਲੋੜਵੰਦ ਗਰੀਬਾਂ ਨੂੰ ਦੇ ਦੇਣਗੇ ਆਪ ਸਭ ਦੇ ਸੰਗਤਾਂ ਚਰਣਾ ਜੀ ਬੇਨਤੀ ਹੈ ਕਿ ਅੱਜ ਤੋਂ ਹਫ਼ਤਾ ਪਹਿਲਾਂ ਦੁਕਾਨ ਤੇ ਕਾਫੀ ਰਾਸ਼ ਸੀਗਾ ਕੋਈ ਲੇਡੀਜ਼ ਇਦਾਂ ਸੌਦਾ ਲੈਣ ਆਏ ਸਾਨੂੰ ਨਹੀਂ ਪਤਾ ਕਿ ਇਹ ਪਰਸ ਕੌਣ ਇੱਥੇ ਛੱਡ ਗਿਆ ਸ਼ਾਮ ਨੂੰ ਜਦ ਅਸੀਂ ਦੁਕਾਨ ਬੰਦ ਹੋਣਗੇ ਤੇ ਪਰਸ ਇੱਥੇ ਦੁਕਾਨ ਤੇ ਪਿਆ ਸੀਗਾ ਸੋ ਹਫ਼ਤਾ ਇੱਕ ਪਹਿਲਾਂ ਦੀ ਗੱਲ ਆ ਤੋ ਅਸੀਂ ਦੇ ਕੇ 2-4 ਦਿਨ ਤੇ ਕੋਈ ਨਹੀਂ ਆਇਆ ਮਿਲ ਕੇ ਅਸੀਂ ਆਪਣੀ ਇੱਕ ਛੋਟੀ ਜੀ ਵੀਡੀਓ ਪਾਈ ਉਸ ਵੀਡੀਓ ਸੁਣ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾੜ ਸਾਹਿਬ ਜੋ ਸਾਡੇ ਦੇ ਨਗਰ ਦੇ ਹਨ ਪੱਤਰਕਾਰ ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਤੇ ਉਹ ਅੱਜ ਸਾਡੀ ਦੁਕਾਨ ਤੇ ਪਹੁੰਚੇ ਹਨ ਸੋ ਮੈਂ ਚਰਣਾ ਵਿੱਚ ਬੇਨਤੀ ਕਰਦਾ ਹਾਂ ਕਿ ਆਪਣੀ ਇਹ ਪਰਸ ਲੈਡੀ ਪਰਸ ਛੱਡ ਗਏ ਹਨ ਉਹ ਆਪਣੀ ਕੋਈ ਨਿਸ਼ਾਨੀ ਦੱਸ ਕੇ ਤੇ ਇਹ ਪਰਸ ਸਾਡੇ ਕੋਲ ਕੋ ਮਨਕਿਰਨ ਸਟੂਡੀਓਰ ਵਰ ਤੋਂ ਲਿ ਜਾ ਸਕਦਾ ਹੈ ਭਾਈ ਪੰਜੀ ਸਿੰਘ ਜੀ ਜੇਕਰ ਤੁਹਾਡੇ ਕੋਲ ਹੱਬੇ 10 ਦਿਨ 20 ਦਿਨ ਤੱਕ ਕੋਈ ਕਿੰਨੇ ਦਿਨ ਵੇਟ ਕਰੋਗੇ ਜੇ ਨਹੀਂ ਆਉਂਦਾ ਤੇ ਫਿਰ ਇਸ ਪੈਸੇ ਦਾ ਕੀ ਕਰੂ ਅਸੀਂ ਘੜਦੋ ਘੜ ਵੀ ਇੱਕ ਮਹੀਨਾ ਡੀ ਕਰਾਂਗੇ ਹੋਰ ਅਗਰ ਜੇ ਕੋਈ ਨਾ ਇਹਦਾ ਵਾਲੀ ਵਾਰਸ ਆਇਆ ਤੇ ਇਹ ਅਸੀਂ ਪੈਸੇ ਜਿਹੜਾ ਉਹ ਮੌਤ ਮੇਰ ਬੰਦਿਆਂ ਦੀ ਹਜ਼ੂਰੀ ਦੇ ਵਿੱਚ ਇਹ ਆ ਗਿਣਤੀ ਕਰਕੇ ਤੇ ਇਹ ਲੋੜਵੰਦੋ ਜਿਹੜੇ ਆ ਪੈਸੇ ਮੁਹਈਆ ਕਰ ਦੇਵਾਂਗੇ ਕਿ ਇਤਨਾ ਐਡਰੈਸ ਬੋਲੋ ਡੇਰਾ ਰੋਡ ਹਵੇਲੀਆਂ ਘੁੰਮਣ ਕਰਿਆਨਾ ਸਟੋਰ ਫਦੇਗੜ ਚੋਰੀਆਂ ਫੋਨ ਨੰਬਰ 8360450910